ਛੱਡੀ ਜਾਂਦੇ ਸਾਰਾ 13 ਸਾਲਾਂ ਦਾ ਬੱਚਾ ਨੇ, ਮੈਂ ਬੱਚਾ ਛੱਡ ਜਾਈਏ ਇੱਥੇ?
ਤੁਸੀਂ ਕਾਹਦੇ ਤੇ ਆਏ ਹੋ ਜੀ?
ਅਸੀਂ ਆਪਦੇ ਟਰੈਕਟਰ ਤੇ ਆਏ ਹਾਂ ਜੀ, ਆਵੇ ਅਸੀਂ ਆਪਦਾ ਟਰੈਕਟਰ ਲੈ ਕੇ ਥਾਣੇ ਜਾਵਾਂਗੇ।
ਗ੍ਰਿਫਤਾਰੀ ਦੇਣ ਲਈ ਸਹਿਮਤ ਹੋ?
ਹਾਂਜੀ, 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 ਦੇਵਾਂਗੇ। ਹਾਂਜੀ, ਬੱਚਾ ਨਾਲ ਸਮੇਤ ਜੀ।
ਹਾਂਜੀ।
ਕਿੰਨੀ ਉਮਰ ਹੈ ਰਾਜੇ?
13 ਸਾਲ।
13 ਸਾਲ ਆ ਜੀ, ਇਹਦੀ 14 ਸਾਲ ਆ ਜੀ।
ਧਰਨੇ ਤੋਂ ਆਏ ਸੀਗੇ ਜੀ।
ਅਸੀਂ ਸਾਰਾ ਹਾਂ, ਗ੍ਰਿਫਤਾਰੀਆਂ ਦੇਵਾਂਗੇ ਜੀ, ਅਸੀਂ ਸਾਰੇ ਨਾਲ ਜਾਵਾਂਗੇ।
ਹਾਂਜੀ।
ਤਾਂ ਕੋਸ਼ਿਸ਼ ਕਰਦੇ ਆ। ਵੀਰ ਜੀ, ਧਰਨਾ ਲਾਉਣ ਦੇ ਲਈ ਆਏ ਸੀ?
ਹਾਂਜੀ, ਹਾਂਜੀ।
ਹਿਰਾਸਤ ਦੇ ਵਿੱਚ ਲਿਆ ਗਿਆ?
ਹਾਂਜੀ, ਧੱਕਾ ਹੋ ਰਿਹਾ ਬਹੁਤ ਸਾਡੇ ਨਾਲ ਹੀ। ਆਹ ਮੁੰਡੇ ਦੇ ਯਾਰ ਬੇਲੀ, ਉਹਦੇ ਫਾਦਰ ਸਾਹਿਬ ਕੱਲ੍ਹ ਗ੍ਰਿਫਤਾਰ ਕੀਤੇ ਗਏ ਆ ਜੀ, ਤਾਂ ਹੀ ਉਹਦੇ ਬਾਬਤ ਆਏ ਸੀਗੇ ਜੀ। ਪਰ ਇਹ ਬਹੁਤ ਗਲਤ ਗੱਲ ਆ ਸਰਕਾਰ ਦੀ, ਇਹ ਭੁਗਤਣਾ ਪਊਗਾ ਜੀ ਇਹਨਾਂ ਨੂੰ ਕਿਤੇ ਨਾ ਕਿਤੇ। ਬਾਕੀ ਮੁਲਾਜ਼ਮਾਂ ਨੇ ਤਾਂ ਆਪਦੀ ਡਿਊਟੀ ਕਰਨੀ ਆ ਜੀ, ਇਹ ਵੀ ਆਪਣੇ ਨਾਲ ਦੇ ਆ, ਕੋਈ ਸਾਡੇ ਨਾਲ ਉਹ ਜਿਹਾ ਬਈ ਹਰਕਤ ਨਹੀਂ ਕੀਤੀ ਗਈ, ਬਸ ਗ੍ਰਿਫਤਾਰ ਕੀਤਾ ਗਿਆ ਸਾਡਾ।
ਕਿਵੇਂ ਦੇਖਦੇ ਹੋ ਕਿ ਜਿਹੜਾ ਅੱਜ ਕਈ ਥਾਵਾਂ ਤੇ ਜਿਹੜੇ ਰੋਡ ਨੇ ਜਾਮ ਕੀਤੇ ਜਾਣੇ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਗਿਆ?
ਇਹ ਧੱਕਾ ਹੀ ਬਹੁਤ ਜਿਹੜਾ ਹੋ ਰਿਹਾ ਏ। ਇਦੂੰ ਆਪਾਂ ਨੂੰ ਪਤਾ ਟਾਈਮ ਖਰਾਬ ਹੀ ਹੋਣਾ ਜੀ, ਜਿਹੜਾ ਕਿਸਾਨਾਂ ਨਾਲ ਇੰਨਾ ਧੱਕਾ ਕਰੀ ਜਾਂਦੀ ਹੈ ਸਰਕਾਰ, ਫਿਰ ਆਮ ਜਿਹੜੇ ਬੰਦੇ ਉਹਨਾਂ ਦੀ ਕੋਈ ਗੱਲ ਹੀ ਨਹੀਂ ਗੀ।
ਕੀ ਕਹੋਗੇ ਬਾਈ ਜੀ?
ਹਾਂਜੀ ਬਾਈ ਜੀ।
ਦੇ ਵਿੱਚ ਲਿਆ ਗਿਆ ਤੁਹਾਨੂੰ?
ਹਾਂਜੀ।
ਹਿਰਾਸਤ ਦੇ ਵਿੱਚ ਲਿੱਤਾ ਗਿਆ ਜਿਹੜਾ ਧਰਨਾ ਲਾਉਣ ਤੋਂ ਪਹਿਲਾਂ ਹੀ।
ਇਹ ਤਾਂ ਜੀ ਬਹੁਤ ਗਲਤ ਕਰ ਰਹੀ ਆ। ਇਹ ਨਾ ਮਤਲਬ ਵੀ ਤੁਸੀਂ ਸਮਝੋ ਵੀ ਲੋਕਤੰਤਰ ਮੁਲਕ ਮੰਨਿਆ ਜਾਂਦਾ ਇੰਡੀਆ ਨੂੰ, ਇਹ ਲੋਕਤੰਤਰ ਦਾ ਘਾਣ ਆ। ਇੱਥੇ ਹਰ ਇੱਕ ਬੰਦੇ ਨੂੰ ਆਜ਼ਾਦੀ ਆ ਆਪਣੇ ਵਿਚਾਰ ਰੱਖਣ ਦੀ, ਤੇ ਤੁਸੀਂ ਖੁਦ ਦੇਖ ਰਹੇ ਹੋ ਵੀ ਕਿੰਨਾ ਕੁ ਵਿਚਾਰ ਰੱਖਣ ਦੇਣ ਜਾ ਰਹੀ ਆ। ਪੰਜਾਬ ਦੀ ਸਭ ਤੋਂ ਘਟੀਆ ਸਰਕਾਰ ਇਹ ਭਗਵੰਤ ਮਾਨ ਦੀ ਸਰਕਾਰ ਆ। ਤੇ ਪੁਲਿਸ ਪ੍ਰਸ਼ਾਸਨ ਦਾ ਚਲੋ ਕੋਈ ਨਹੀਂ, ਪੁਲਿਸ ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਰਿਹਾ, ਪਰ ਇਹ ਵੀ ਸੋਚਣ ਇਹਨਾਂ ਦੇ ਪਿਓ ਦਾਦੇ ਵੀ ਉੱਥੇ ਬੈਠੇ ਆ, ਜਿਹੜੇ ਰਾਤ ਦੇ ਖਨੌਰੀ ਬੈਠੇ ਹੋਏ ਆ ਨਾ ਕਿਸਾਨ, ਉਹਨਾਂ ਵਿੱਚ ਸਾਡੇ ਪਿੰਡ ਦੇ ਛੇ ਮੁੰਡੇ ਉਹ ਮਰਨ ਵਰਤ ਤੇ ਬਹਿ ਗਏ, ਠੀਕ ਹੈ ਨਾ?
ਮਰਨ ਵਰਤ ਤੇ ਵੀ ਬੈਠੇ ਹੋਏ?
ਹਾਂਜੀ, ਉੱਥੇ ਜਿਹੜੇ ਬੰਦੇ ਡਿਟੇਨ ਕਰਕੇ ਇਹਨਾਂ ਨੇ ਰੱਖੇ ਹੋਏ ਨਾ ਖਨੌਰੀ ਇੱਕ ਪੈਲਸ ਦੇ ਵਿੱਚ ਕਿਸਾਨ, ਉਹ ਮਰਨ ਵਰਤ ਤੇ ਬਹਿ ਚੁੱਕੇ ਆ। ਇਸ ਨੂੰ ਸੂਚਿਤ ਕਰ ਦਈਏ, ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਕੁਝ ਵੀ ਲੈ ਕੇ ਖਾਣ ਪੀਣ ਤੋਂ ਮਨਾ ਕਰਤਾ। ਉਹ ਪੂਰਨ ਤੌਰ ਤੇ ਬਿੱਥੇ ਅਣਮਿੱਥੇ ਸਮੇਂ ਲਈ ਉਹਨਾਂ ਨੇ ਮਰਨ ਵਰਤ ਸਟਾਰਟ ਕਰ ਲਿਆ।